ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸਿਵਲ ਸਰਜਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ 28 ਨਵ ਜੰਮਿਆਂ ਦੀ ਲੋਹੜੀ ਮਨਾਈ ਗਈ, ਜਿਸ ਦੇ ਵਿੱਚ 13 ਨਵ ਜੰਮੀਆਂ ਕੁੜੀਆਂ ਦੀ ਲੋਹੜੀ ਪਾਈ ਗਈ ਅਤੇ ਕੇਕ ਕੱਟ ਕੇ ਬੱਚਿਆਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਸਿਵਲ ਹਸਪਤਾਲ ਵਿਖੇ ਸੀਨੀਅਰ ਮੈਡੀਕਲ ਆਫੀਸਰ ਮੈਡਮ ਚੇਤਨਾ ਜੀ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਕਿ 30 ਜਿਹੜੀਆਂ ਨਵ ਜੰਮੀਆਂ ਬੱਚੀਆਂ ਆ, ਉਹਨਾਂ ਨੂੰ ਅਸੀਂ ਲੋਹੜੀ ਦਾ ਜਿਹੜਾ ਤਿਉਹਾਰ ਮਨਾਇਆ ਉਹਨਾਂ ਦੇ ਨਾਲ ਤੇ ਉਹਨਾਂ ਦੇ ਹੱਥੋਂ ਅਸੀਂ ਲੋਹੜੀ ਦੇ ਵਿੱਚ ਅਸੀਂ ਸ਼ੁਰੂ ਆਗਾਜ਼ ਕੀਤਾ ਹੈ ਲੋਹੜੀ ਦਾ, ਇਸ ਤਿਉਹਾਰ ਦਾ, ਤੇ ਉਹਨਾਂ ਨਾਲ ਮਨਾਇਆ, ਬੱਚੀਆਂ ਨਾਲ, ਛੋਟੀਆਂ ਬੱਚੀਆਂ, 30 ਬੱਚੀਆਂ ਦੇ ਨਾਲ।
ਕਿਸ ਤਰ੍ਹਾਂ ਵੇਖਦੇ ਹੋ ਸਰਕਾਰ ਦੇ ਉਪਰਾਲੇ ਨੂੰ, ਕਿਸ ਤਰ੍ਹਾਂ ਵੇਖਦੇ ਹੋ, ਜਾਂ ਜਿਹੜੀਆਂ ਬੱਚੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਦਿੱਤਾ ਜਾਂਦਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਉਹਨਾਂ ਨੂੰ ਇਹ ਸੰਦੇਸ਼ ਹੈ, ਇਸ ਤਰ੍ਹਾਂ ਅਸੀਂ ਬੱਚਿਆਂ ਦੀ ਲੋਹੜੀ ਮਨਾ ਕੇ ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਦੀ ਵੀ ਓਨੀ ਹੀ ਪਰਵਰਿਸ਼ ਕਰੋ ਜਿੰਨੀ ਕਿ ਅਸੀਂ ਲੜਕਿਆਂ ਦੀ ਕਰਦੇ ਹਾਂ। ਸਾਡੇ ਸਮਾਜ ਵਿੱਚ ਬੱਚੀਆਂ ਵੀ ਓਨੀਆਂ ਹੀ ਜ਼ਰੂਰੀ ਨੇ, ਬੱਚੀਆਂ ਦਾ ਹੋਣਾ ਜ਼ਰੂਰੀ ਹੈ ਕਿਉਂਕਿ ਰੇਸ਼ੋ ਬਹੁਤ ਘੱਟ ਰਹੀ ਹੈ ਲੜਕੀਆਂ ਦੀ ਤੇ ਲੜਕਿਆਂ ਦੀ ਰੇਸ਼ੋ ਬਹੁਤ ਫਰਕ ਹੈ। ਤੋ ਇਹ ਸਾਨੂੰ ਲੜਕੀਆਂ ਦੀ ਵੀ ਓਨੀ ਜ਼ਰੂਰਤ ਹੈ ਇੱਕ ਅੱਛਾ ਸਮਾਜ ਸਿਰਜਣ ਲਈ। ਸੋ ਸਾਰੇ ਸਮਾਜ ਨੂੰ ਬੱਚੀਆਂ ਨੂੰ ਉੱਪਰ ਉਠਾਉਣ ਲਈ ਸਾਰੇ ਕਦਮ ਚੱਕਣੇ ਚਾਹੀਦੇ ਆ, ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਵੀ ਅਸੀਂ ਅੱਜ ਲੋਹੜੀ ਦੇ ਦਿਨ ਬੱਚਿਆਂ ਦੀ, ਛੋਟੀਆਂ ਬੱਚੀਆਂ ਦੀ ਮਾਵਾਂ ਦੀ ਵੀ ਹੌਸਲਾ ਅਫਜ਼ਾਈ ਕੀਤੀ ਹੈ ਕਿ ਉਹਨਾਂ ਨੂੰ ਸਮਾਜ ਵਿੱਚ ਉੱਚਾ ਦਰਜਾ ਮਿਲ ਸਕੇ।
ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਅਸੀਂ ਜਿਵੇਂ ਅੱਜ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਪ੍ਰੋਗਰਾਮ ਤਹਿਤ ਅਸੀਂ ਅੱਜ ਲੋਹੜੀ ਦਾ ਪ੍ਰੋਗਰਾਮ ਕੀਤਾ ਹੈਗਾ ਔਰ ਸਾਰੇ ਹੀ ਜਿੰਨੇ ਵੀ ਸਾਡੇ ਵੂਮਨ ਐਮਪਾਵਰਮੈਂਟ ਕਹਿ ਲਓ ਕਿ ਸਾਰੇ ਹੀ ਜਿੰਨੀਆਂ ਵੀ ਸਾਡੀਆਂ ਲੇਡੀ ਆਫੀਸਰਸ ਹੈ ਔਰ ਮੈਮ ਸੀਐਮਓ ਹੈ, ਡੀਐਫਪੀਓ ਮੈਮ ਹੈ, ਡੀਡੀਐਚਓ ਮੈਮ ਹੈ, ਸਾਰੇ ਜਣੇ ਜਿਹੜੇ ਆ ਅਸੀਂ ਮਿਲ ਕੇ ਜਿਹੜਾ ਹੈ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਇੱਕ ਇਹ ਸੰਦੇਸ਼ ਜਾਏ ਕਿ ਕੁੜੀਆਂ ਜਿਹੜੀਆਂ ਹੈ ਉਹ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੁੜੀਆਂ ਮੁੰਡੇ ਜਿਹੜੇ ਹੈ ਸਾਰੇ ਇੱਕੋ ਜਿਹੇ ਹੈ, ਸਭ ਨੂੰ ਇੱਕੋ ਤਰ੍ਹਾਂ ਸਾਰੇ ਤਰ੍ਹਾਂ ਦੇ ਅਧਿਕਾਰ ਮਿਲਣੇ ਚਾਹੀਦੇ ਆ।
ਕਿੰਨੀਆਂ ਧੀਆਂ ਦੀ ਲੋਹੜੀ ਮਨਾਈ ਗਈ?
ਅੱਜ ਅਸੀਂ 30 ਬੱਚਿਆਂ ਦੀ ਲੋਹੜੀ ਮਨਾਈ ਹੈ। ਉਹ ਸਾਰੇ ਮਿਕਸ ਹੈਗੇ ਸੀ, ਕੁੜੀਆਂ ਵੀ ਤੇ ਮੁੰਡੇ ਵੀ। ਅਸੀਂ ਸਾਰਿਆਂ ਨੂੰ ਇੱਕੋ ਹੀ ਤਰ੍ਹਾਂ ਦਾ ਦਰਜਾ ਦਿੰਦੇ ਹਾਂ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।